ਜੀ ਹਾਂ, ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਦੇ ਕੀ ਭਾਅ ਰਹੇ ਨੇ, ਇਸ ਵੀਡੀਓ ਦੇ ਵਿੱਚ ਇਹ ਜਾਣਕਾਰੀ ਦੇਵਾਂਗੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਹੈ ਜੀ, ਤੇ ਸਭ ਤੋਂ ਪਹਿਲਾਂ ਆਪਾਂ ਪਠਾਨਕੋਟ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਕਿੰਨੂ ਦਾ ਭਾਅ ਰਿਹਾ ਬਾਈ ਰੁਪਏ ਪ੍ਰਤੀ ਕਿਲੋ। ਮੋਗਾ ਦੇ ਵਿੱਚ ਕਿੰਨੂ ਵਿਕਿਆ ਇੱਕੀ ਰੁਪਏ ਪ੍ਰਤੀ ਕਿਲੋ ਤੇ ਲੁਧਿਆਣਾ ਦੇ ਵਿੱਚ ਬਾਈ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਲੁਧਿਆਣਾ ਦੀ ਖੰਨਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ ਅੱਜ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ। ਜਲੰਧਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਸੋਲਾਂ ਰੁਪਏ ਪ੍ਰਤੀ ਕਿਲੋ ਰਿਹਾ ਹੈ ਜੀ ਕਿੰਨੂ ਦਾ ਭਾਅ, ਤੇ ਫਾਜ਼ਿਲਕਾ ਦੀ ਜਲਾਲਾਬਾਦ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਕਿੰਨੂ ਵਿਕਿਆ ਚੌਦਾਂ ਰੁਪਏ ਪੰਜਾਹ ਪੈਸੇ ਪ੍ਰਤੀ ਕਿਲੋ। ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਉਹ ਤੀਹ ਰੁਪਏ ਪ੍ਰਤੀ ਕਿਲੋ ਰਿਹਾ। ਪਟਿਆਲਾ ਦੇ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ ਤੇ ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਜਿਹੜਾ ਕਿੰਨੂ ਵਿਕਿਆ ਅੱਜ ਦੋਸਤੋ, ਉਹ ਵਿਕਿਆ ਜੀ ਦਸ ਰੁਪਏ ਪ੍ਰਤੀ ਕਿਲੋ ਤੋਂ ਲੈ ਕੇ ਪੱਚੀ ਰੁਪਏ ਪ੍ਰਤੀ ਕਿਲੋ ਤੱਕ। ਗੁਰਦਾਸਪੁਰ ਦੇ ਬਟਾਲਾ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ ਬਾਈ ਰੁਪਏ ਪੰਜਾਹ ਪੈਸੇ ਪ੍ਰਤੀ ਕਿਲੋ ਰਿਹਾ ਤੇ ਬਟਾਲਾ ਦੇ ਵਿੱਚ ਕਿੰਨੂ ਦਾ ਵੀ ਭਾਅ, ਭਵਾਨੀਗੜ੍ਹ ਦੇ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ। ਬਰਨਾਲਾ ਦੇ ਵਿੱਚ ਕਿੰਨੂ ਵਿਕਿਆ ਵੀਹ ਰੁਪਏ ਪ੍ਰਤੀ ਕਿਲੋ ਤੇ ਫਾਜ਼ਿਲਕਾ ਦੀ ਅਬੋਹਰ ਮੰਡੀ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਉਹ ਜਿਹੜਾ ਵੱਖ-ਵੱਖ ਭਾਅ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਭਾਅ ਤੇਰਾਂ ਰੁਪਏ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ ਤੇ ਤੇਰਾਂ ਰੁਪਏ ਪੰਜਾਹ ਪੈਸੇ ਵੀ ਜਿਹੜਾ ਮੀਡੀਅਮ ਸਾਈਜ਼ ਕਿੰਨੂ ਆ ਉਹ ਵਿਕਿਆ ਜੀ ਇੱਥੇ। ਇਸੇ ਤਰ੍ਹਾਂ ਹੀ ਰਜੌਰੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ ਤੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਕਥੂਆ ਦੇ ਵਿੱਚ ਕਿੰਨੂ ਵਿਕਿਆ ਪੱਚੀ ਰੁਪਏ ਪ੍ਰਤੀ ਕਿਲੋ। ਪਾਲਮਪੁਰ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਅੱਜ ਉਹ ਰਿਹਾ ਦੋਸਤੋ, ਪਾਲਮਪੁਰ ਦੇ ਵਿੱਚ ਕਿੰਨੂ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ ਜੀ। ਹਮੀਰਪੁਰ ਦੇ ਵਿੱਚ ਵੀ ਕਿੰਨੂ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ ਤੇ ਕੁੱਲੂ ਦੇ ਵਿੱਚ ਜਿਹੜਾ ਕਿੰਨੂ ਵਿਕਿਆ ਪੱਚੀ ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਜੇਕਰ ਰੋਹਤਕ ਦੀ ਗੱਲ ਕਰੀਏ ਤਾਂ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਕੁਰੂ ਕੁਰੂਕਸ਼ੇਤਰਾ ਦੇ ਲਾਡਵਾ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਵੀਹ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਜਾਖਲ ਦੇ ਵਿੱਚ ਕਿੰਨੂ ਦਾ ਭਾਅ ਅਠਾਰਾਂ ਰੁਪਏ ਪ੍ਰਤੀ ਕਿਲੋ ਰਿਹਾ ਤੇ ਜਮਨਾ ਨਗਰ ਦੇ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਅੰਬਾਲਾ ਦੇ ਗੱਲ ਕਰੀਏ ਤਾਂ ਇੱਥੇ ਕਿੰਨੂ ਦਾ ਭਾਅ ਸੋਲਾਂ ਰੁਪਏ ਪ੍ਰਤੀ ਕਿਲੋ ਰਿਹਾ। ਹਿਸਾਰ ਦੇ ਬਰਵਾਲਾ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਹਾਂਸੀ ਵਿੱਚ ਕਿੰਨੂ ਦਾ ਭਾਅ ਵੀ ਜਿਹੜਾ ਸੋਲਾਂ ਰੁਪਏ ਪ੍ਰਤੀ ਕਿਲੋ ਹੈ। ਤਾਂ ਦੋਸਤੋ, ਇਹ ਸੀ ਅੱਜ ਦੇ ਕਿੰਨੂ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।